ਗੱਡੀ ਜਾਣੀ ਜਾਣੀ ਨਹੀਂ ਉਹਨੇ ਅੰਦਰ।
ਅੰਦਰ ਹੀ ਆਉਣਾ ਕਹਿੰਦੇ।
ਆਪਣੀ ਇੱਛਾ ਅਨੁਸਾਰ ਵੱਧ ਚੜ੍ਹ ਕੇ ਚਲਾਇਆ।
ਨਮਸਕਾਰ।
ਠੀਕ ਹੈ ਦੋਸਤਾਂ।
ਤੁਸੀਂ ਪਿੱਛੇ ਆ ਜਾਓ।
ਸਰ ਸਰ ਆਪਾਂ ਸਨੈਪ ਹੀ ਕਰਾਂਗੇ, ਤੁਸੀਂ ਸ਼ਰਧਾਂਜਲੀ ਦਿਓ।
ਅਕਸ਼ੇ ਦੇ ਪਿੱਛੇ
ਕੈਮਰੇ ਵੱਲ ਦੇਖੋ ਨਹੀਂ ਤੁਸੀਂ, ਕੈਮਰੇ ਵੱਲ ਨਾ ਦੇਖੋ, ਤੁਸੀਂ ਆਪ ਦਾ ਵਰਕ ਕਰੋ।
ਆ ਗਏ ਆ ਗਏ, ਸਾਰੇ ਖਿਚਾਵਾਂਗੇ।
ਇਹ ਇੱਧਰ ਹੋਈ ਆਪਣਾ ਕੱਲੇ ਨੂੰ ਦੇਖ ਲੈ, ਵੀਡੀਓ ਕਰ ਲੈ, ਕੱਲੇ ਦੀ ਵੀਡੀਓ ਕਰ ਲੈ ਦੋ।
ਹੋ ਜਾ ਮੜਾ ਆ ਦੇਖਿਓ।
ਖੰਨਾ ਜੀ ਇੱਧਰ ਆਓ।
ਦੇਖੋ ਇਧਰ। ਇਸ ਤੋਂ ਬਾਅਦ ਕਰਵਾ ਲਓ। ਇਹ ਚਲੇਗਾ ਜੀ।
ਕਾਰਜਕ੍ਰਮ ਨੂੰ ਅੱਗੇ ਵਧਾਉਂਦੇ ਹੋਏ ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ, ਜੋ ਵੀ ਸਾਡੇ ਸਾਥੀ ਖੜੇ ਹਨ ਹਾਲ ਦੇ ਵਿੱਚ, ਬਹੁਤ ਕੁਰਸੀਆਂ ਖਾਲੀ ਮੈਨੂੰ ਦਿਖ ਰਹੀਆਂ ਹੈ, ਆਪਣਾ ਆਪਣਾ ਸਥਾਨ ਲੈ ਤਾਂ ਕਿ ਅਸੀਂ ਕਾਰਜਕ੍ਰਮ ਨੂੰ ਅੱਗੇ ਚਲਾ ਸਕੀਏ, ਅਸੀਂ ਸਹੀ ਤਰੀਕੇ ਨਾਲ ਚਲਾ ਸਕੀਏ। ਸਾਰੇ ਸਾਥੀ ਜਿਹੜੇ ਹੈ ਉਹ ਆਪਣਾ ਆਪਣਾ
ਇਹਨਾਂ ਦੇ ਮੰਮੀ ਹੈ, ਇਹ ਰੀਜਨ ਲੋਕਾਂ ਇਹ ਜਿਨ੍ਹਾਂ ਨੇ ਇਹਨਾਂ ਦੀ ਕੋਸ਼ਿਸ਼ ਕੀਤੀ, ਇਹਨਾਂ ਨੇ ਰੌਲਾ ਬਸ ਬਸ ਬਸ। ਇਹ ਇਹਨਾਂ ਦੀ ਗੋਦੀ 'ਚ ਸੀਗਾ ਜੀ,
ਛੋਟਾ ਬੱਚਾ ਸੀ।
ਉਹਨਾਂ ਨੇ ਮਤਲਬ ਜਦੋਂ ਉਹਨਾਂ ਨੇ ਲਲਕਾਰਿਆ, ਉਹਨਾਂ ਨੇ ਇਹਨਾਂ ਨੂੰ ਤਿੰਨਾਂ ਨੂੰ ਮਾਰ।
ਇਹ ਉੱਥੇ ਰਹਿੰਦੇ ਸੀ ਇੱਧਰ?
ਇਹ ਬਸਤੀ ਚ ਰਹਿੰਦੇ ਸੀ, ਸਾਹਮਣੇ ਬਸਤੀ ਹੈ
ਅੱਛਾ, ਇਹ ਬਾਹਰ ਮਾਰ ਇਹ ਬਾਹਰ ਇਹ ਸਾਰੇ
ਸਟੇਜ ਤੇ ਲੈ ਕੇ ਆਉਣ ਔਰ ਰਜਿੰਦਰ ਸਿੰਘ ਦੇਵਾ ਜੀ ਉਹਨਾਂ ਨੂੰ ਉਹਨਾਂ ਦੇ ਸਨਮਾਨਿਤ ਸਥਾਨ ਤੇ ਬਿਠਾਉਣਗੇ। ਰਵਨੀਤ ਬਿੱਟੂ ਜੀ ਔਰ ਉਹਨਾਂ ਨਾਲ ਸ੍ਰੀ ਅਨਿਲ ਸਰੀਨ ਜੀ। ਸ੍ਰੀ ਰਵਨੀਤ ਬਿੱਟੂ ਜੀ, ਕੇਂਦਰੀ ਰੇਲ ਐਵੰ ਖਾଦ୍य ਪ੍ਰਸੰਸਕਰਨ ਉਦਯੋਗ ਰਾਜ ਮੰਤਰੀ, ਅਸੀਂ ਉਹਨਾਂ ਨੂੰ ਜੀ ਆਇਆਂ ਆਖਦੇ ਹਾਂ। ਉਹਨਾਂ ਨੂੰ ਸਟੇਜ ਤੇ ਲਿਆਓ, ਅਨਿਲ ਸਰੀਨ ਜੀ ਨੂੰ ਔਰ ਬਿੱਟੂ ਜੀ ਨੂੰ।
ਜਿਵੇਂ ਇਹਨਾਂ ਨੇ ਕਿਹਾ, ਕਿਉਂਕਿ ਸੈਂਟਰ ਦੇ ਵਿੱਚ ਉਸ ਵੇਲੇ ਰਾਜੀਵ ਗਾਂਧੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸੀ ਤੇ ਉਰੇ ਰੋਜ਼ ਇਹ ਵਾਕਿਆ ਜਿਹੜੇ ਹੋ ਰਹੇ ਸੀ, ਕਦੇ ਬੱਸਾਂ ਚੋਂ ਲਾ ਕੇ, ਕਦੇ ਕਿਸੇ ਤਰੀਕੇ ਨਾਲ। ਤੇ ਸਰਦਾਰ ਬੇਅੰਤ ਸਿੰਘ ਜੀ ਨੂੰ ਜਦੋਂ ਸਾਰੇ ਹੀ ਤਕਰੀਬਨ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਅੰਦਰ ਵੜ ਗਈ ਸੀ ਜਾਂ ਤਾਂ ਜਾਂ ਕਾਮਯਾਬ ਨਹੀਂ ਹੋ ਸਕੇ ਸੀ, ਤੇ ਇਹਨਾਂ ਨੂੰ ਬੁਲਾ ਕੇ ਛਿਆਸੀ 'ਚ ਜਿਹੜੀ ਉਹ ਸ਼ੁਰੂਆਤ 'ਚ ਜਿਹੜੀ ਉਹ ਵਾਗਡੋਰ ਸੰਭਾਲੀ ਗਈ ਐਜ਼ ਏ ਪ੍ਰੈਜ਼ੀਡੈਂਟ। ਤੇ ਮੈਨੂੰ ਯਾਦ ਆ ਜਦੋਂ ਉਰੇ ਆਏ, ਉਹਨਾਂ ਦੇ ਨਾਲ ਜਿਹੜੇ ਅੰਗਰਕਸ਼ਕ ਅਸੀਂ ਜਦੋਂ ਉਹਨਾਂ ਨਾਲ ਗੱਲਾਂ ਕਰਦੇ ਸੀ, ਜਦੋਂ ਵਾਪਸ ਆਏ ਮੋਗੇ ਤੋਂ, ਤੇ ਉਹਨਾਂ ਨੇ ਕਿਹਾ ਵੀ ਅੱਜ ਬੜਾ ਮੋਗੇ 'ਚ ਜਦੋਂ ਗਏ ਤੇ ਲੋਕਾਂ ਦਾ ਬਹੁਤ ਜ਼ਿਆਦਾ ਗੁੱਸਾ ਸੀ, ਕਿਉਂਕਿ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਸੀ, ਗਵਰਨਰੀ ਰੂਲ ਸੀ, ਤੇ ਸਭ ਦਾ ਇਹ ਗੁੱਸਾ ਸੀ ਵੀ ਕਿਉਂ ਇਹ ਕਿਸੇ ਤੋਂ ਠੀਕ ਨਹੀਂ ਹੋ ਰਿਹਾ। ਰਾਮਗੋਪਾਲ ਜੀ, ਇੱਥੇ ਤੱਕ ਜਦੋਂ ਗੱਡੀਆਂ ਆਈਆਂ, ਸਿਕਿਉਰਿਟੀ ਦੇ ਬਾਵਜੂਦ ਵੀ ਲੋਕਾਂ ਨੂੰ ਥੋੜੀ ਤੁਸੀਂ ਕੁਝ ਕਹਿ ਸਕਦੇ ਹੋ, ਤੇ ਬਹੁਤ ਭਾਰੀ ਗੁੱਸਾ ਤੇ ਇੱਟਾਂ ਪੱਥਰ ਤੱਕ ਵੀ ਜਿਹੜਾ ਉਹ ਚੱਲੇ। ਉੱਪਰ ਸਿਕਿਉਰਿਟੀ ਨੇ ਕਿਹਾ, ਉਹ ਕਹਿੰਦੇ ਵੀ ਨਹੀਂ, ਮੇਰੇ ਲੋਕ ਨੇ, ਜਦੋਂ ਇਹ ਗੱਲ ਹੋਈ ਆ, ਜਿਨ੍ਹਾਂ ਦੇ ਗੋਲੀਆਂ ਵੱਜੀਆਂ ਏ ਉਹਨਾਂ ਦਾ ਹੱਕ ਆ। ਪਰ ਜਿਵੇਂ ਤੁਸੀਂ ਕਿਹਾ, ਅਡਵਾਨੀ ਜੀ ਖਾਸ ਤੌਰ ਤੇ ਦਿੱਲੀ ਤੋਂ ਆਏ ਹੋਏ ਸੀ ਤੇ ਉਹਨਾਂ ਨੇ ਇਹ ਗੱਲ ਕਹੀ, ਕਿਉਂਕਿ ਮੰਚ ਤੇ ਵੀ ਚੜ੍ਹਨ ਨਹੀਂ ਦਿੱਤਾ ਜਾ ਰਿਹਾ ਸੀ, ਇੰਨਾ ਗੁੱਸਾ ਸੀ। ਪੱਚੀ ਪਰਿਵਾਰ, ਐਡੀ ਵਾਰਦਾਤ ਬਹੁਤ ਘੱਟ ਹੋਈ ਸੀ ਜਿਹੜੀ ਐਡੀ ਵੱਡੀ ਨੰਬਰ ਜਿਹੜੇ ਉਹ ਸ਼ਹੀਦ ਕਰ ਦਿੱਤੇ ਗਏ ਹੋਣ। ਉਹਨਾਂ ਨੇ ਕਿਹਾ ਵੀ ਜਿਵੇਂ ਤੁਸੀਂ ਦੱਸਿਆ ਵੀ ਮੈਂ ਫਿਰ ਮੈਂ ਵੀ ਮੁੜ ਜਾਊਂਗਾ ਜੇ ਉਹਨਾਂ ਨੂੰ ਨਹੀਂ ਜਾ ਆਉਣ ਦਿੰਦੇ। ਤਾਂ ਉਹ ਜਦੋਂ ਘਰੇ ਆਏ, ਕਿਉਂਕਿ ਮੇਰੇ ਪਿਤਾ ਜੀ ਉਹਨਾਂ ਦੀ ਜਿਹੜੀ ਡੈਥ ਆ ਉਹ ਪਚਾਸੀ, ਮੈਂ ਉਦੋਂ ਛੋਟਾ ਹੀ ਸੀ, ਚੁਰਾਸੀ ਪਚਾਸੀ ਚ ਉਹਨਾਂ ਦੀ ਡੈਥ ਹੋ ਗਈ। ਤੇ ਮੈਂ ਆਪਣੇ ਦਾਦਾ ਜੀ ਦਾਦੀ ਨਾਲ ਹੀ ਪੈਂਦਾ ਸੀ, ਸੌਂਦਾ ਸੀ ਉਹਨਾਂ ਦੇ। ਤੇ ਜਦੋਂ ਮੈਨੂੰ ਅੱਜ ਵੀ ਯਾਦ ਆ, ਜਦੋਂ ਵਾਪਸ ਆਏ, ਜਦੋਂ ਕੰਮ ਕਾਰ ਚ ਆਏ, ਉਹਨਾਂ ਨੇ ਗੁੱਸੇ ਨਾਲ ਇੱਕ ਤਰੀਕੇ ਨਾਲ ਆਪਣੀ ਪੱਗ ਲਾਹ ਕੇ ਰੱਖੀ ਤੇ ਦਾਦੀ ਨਾਲ ਗੱਲ ਕਰਨ ਲੱਗੇ ਵੀ ਬਹੁਤ ਅੱਜ ਜਦੋਂ ਸਾਰਾ ਵਿਰਲਾਪ ਹੋਵੇ, ਹਰ ਪਾਸੇ ਰੋਣ ਧੋਣ, ਬੱਚੇ, ਕਿਉਂਕਿ ਬੱਚੇ ਮੈਂ ਪਹਿਲਾਂ ਮੈਨੂੰ ਬੱਚੇ ਨਹੀਂ ਪਤਾ ਸੀ ਵੀ ਛੋਟੀ ਉਮਰ ਦੇ ਤਾਂ ਬੱਚੇ ਵੀ ਜਿਹੜੀ ਉਹ ਡੈਥ ਹੋਈ, ਸ਼ਹੀਦ ਹੋਏ। ਤੇ ਪਰ ਉਹਨਾਂ ਨੇ, ਉਹਨਾਂ ਦੇ ਸਾਥੀ ਬੈਠੇ ਆ ਕਈ, ਉਹਨਾਂ ਨੇ ਉਦੋਂ ਵੀ ਇਹ ਗੱਲ ਕਹੀ ਵੀ ਜੇ ਮੈਨੂੰ ਮੌਕਾ ਮਿਲਿਆ, ਮੈਂ ਇਹ ਤੁਹਾਡੇ ਨਾਲ ਵਾਅਦਾ ਕਰਦਾ, ਘਰੇ ਵੀ ਉਹਨਾਂ ਨੇ ਇਹ ਜਾ ਕੇ ਗੱਲ ਕੀਤੀ ਵੀ ਜੇ ਕਦੇ ਮੈਨੂੰ ਮੌਕਾ ਮਿਲ ਗਿਆ ਤੇ ਮੈਂ ਇਹ ਖਤਮ ਕਰਾਂ, ਚਾਹੇ ਕੁਛ ਹੋ ਜੇ। ਇਸੇ ਕਰਕੇ ਉਹਨਾਂ ਦੀ ਗੱਲ ਕਹਿ ਕੇ ਮੈਂ ਖਤਮ ਕਰੂੰਗਾ। ਇਸੇ ਕਰਕੇ ਜਦੋਂ ਉਹ ਬਣੇ, ਉਹਨਾਂ ਨੂੰ ਜਦੋਂ ਇੱਕ ਟੈਰਰਿਜ਼ਮ ਖਤਮ ਕਰਨ ਦਾ ਤਾਂ ਉਹਨਾਂ ਤੇ ਜਨੂੰਨ ਸੀ, ਉਹ ਤਾਂ ਉਹਨਾਂ ਨੇ ਵਿਦਇਨ ਰਾਮਦਾਸ ਜੀ ਇੱਕ ਸਾਲ ਦੇ ਅੰਦਰ ਅੰਦਰ ਹੀ ਇਹ ਜਿਹੜੇ ਬੁੱਧ ਸਿੰਘ ਵਾਲਾ ਉਰੇ ਸੀ, ਗੁਰਜੰਟ ਸਿੰਘ ਰਾਜਸਥਾਨੀ ਜੀ ਨੇ ਇੱਥੇ, ਉਹ ਤੋਂ ਬਾਅਦ ਪਰ ਉਹਨਾਂ ਨੂੰ ਇਹ ਗੱਲ ਵੀ ਪਤਾ ਸੀ ਕਿ ਉਹਨਾਂ ਨੂੰ ਕਿਹਾ ਗਿਆ ਵੀ ਮੈਨੂੰ ਪਤਾ ਵੀ ਪੁਲਿਸ ਅਫਸਰ ਚਾਹੇ ਕੇ ਪੀ ਐਸ ਗਿੱਲ ਸੀ, ਵਿਰਕ ਸਾਹਿਬ ਉਦੋਂ ਜਿਹੜੇ ਡੀਜੀ ਬਾਅਦ 'ਚ ਪੰਜਾਬ ਦੇ ਬਣੇ, ਵਿਰਕ ਸਾਹਿਬ ਉਦੋਂ ਡੀਆਈਜੀ ਸੀਆਰਪੀ ਦੇ ਸੀ। ਜਦੋਂ ਉਹਨਾਂ ਦਾ ਅਸੈਸੀਨੇਸ਼ਨ ਹੋਇਆ, ਹਿਊਮਨ ਬੰਬ ਬਣਿਆ, ਤੇ ਵਿਰਕ ਸਾਹਿਬ ਦਾ ਕਿਉਂਕਿ ਉਹ ਸੀਆਰਪੀ ਸੀ ਤੇ ਕੋਈ ਨਾ ਕੋਈ ਉਹਨਾਂ ਦਾ ਬੰਦਾ ਸੀ ਜਿਹੜਾ, ਮੈਨੂੰ ਅੱਜ ਵੀ ਯਾਦ ਆ ਜਦੋਂ ਉਹਨਾਂ ਨੇ ਘਰੇ ਆ ਕੇ ਮੀਟਿੰਗ ਕੀਤੀ ਵੀ ਹਿਊਮਨ ਬੰਬ ਆ ਜਿਹੜਾ ਉਹ ਬਣ ਚੁੱਕਿਆ ਤੇ ਉਹ ਪਾਕਿਸਤਾਨ ਤੋਂ ਐਂਟਰ ਕਰ ਗਿਆ, ਇੰਨੀ ਇਨਫੋਰਮੇਸ਼ਨ ਵੀ ਉਹਨਾਂ ਕੋਲ ਸੀਗੀ। ਉਦੋਂ ਵਿਰਦੀ ਸਾਹਿਬ ਉਹਨਾਂ ਦੀ ਡੀਆਈਜੀ ਸਿਕਿਉਰਿਟੀ ਇੰਚਾਰਜ ਸੀ। ਉਹਨਾਂ ਨੇ ਮੈਨੂੰ ਬਾਅਦ ਜਦੋਂ ਉੱਤੇ ਆ ਕੇ ਮੇਰੇ ਗ੍ਰੈਂਡਮਦਰ ਨੇ ਕਿਹਾ ਜੀ ਵੀ ਥੋੜੇ ਦਿਨ ਜੀ, ਉਹਨਾਂ ਨੇ ਕਿਹਾ ਵੀ ਹਫਤਾ ਤੁਸੀਂ ਬਚਾ ਰੱਖ ਲਓ, ਇੱਕ ਹਫਤੇ ਚ ਅਸੀਂ ਇਨਫੋਰਮੇਸ਼ਨ ਆ ਗਈ ਤਾਂ ਫੜ। ਹੋਮ ਕਮੇਟੀ ਦਾ ਮੈਂਬਰ ਬੜੀ ਵਾਰ ਰਿਹਾ ਪੰਦਰਾਂ ਸਾਲ ਚ, ਮੈਂ ਹੋਮ ਕਮੇਟੀ 'ਚ ਹੀ ਦੇਖਦਾ ਸੀ। ਇੰਨੇ ਵੱਡੇ ਇਸ਼ੂ ਸੀ ਉੱਥੇ, ਟ੍ਰਾਈਬਸ ਨੇ, ਕੋਈ ਜੈਂਤੀਆ ਹੈ, ਕੋਈ ਦੂਜਾ ਹੈ, ਕੋਈ ਤੀਜਾ ਹੈ, ਉਹ ਮੁਲਕ ਨੂੰ ਮੁਲਕ ਮੰਨਦੇ ਹੀ ਨਹੀਂ ਸੀ, ਨਾ ਉਹ ਫੌਜ 'ਚ ਭਰਤੀ ਹੁੰਦੇ ਸੀ, ਉਹ ਉੱਥੇ ਹੀ ਆਪਣੀਆਂ ਟ੍ਰਾਈਬਸ 'ਚ ਲੋਕ ਬੈਠੇ ਸੀ। ਮੈਂ ਇਹ ਗੱਲ ਕਰ ਰਿਹਾ ਨਾਰਥ ਈਸਟ ਸਾਰੇ, ਸਿੱਕਮ, ਨਾਗਾਲੈਂਡ, ਅਸਾਮ ਦੇ ਜਿਹੜੇ ਉੱਤੇ, ਪਰ ਜਿੰਨਾ ਕੰਮ ਉੱਥੇ ਇੱਕ ਇੱਕ ਪਿੰਡ ਗੋਦ ਲਿਆ, ਜਿਹਨੂੰ ਕਹਿੰਦੇ ਗੋਦ ਲਿਆ ਆਰਐਸਐਸ, ਉਹਨਾਂ ਦੇ ਉੱਥੋਂ ਬੱਚੇ ਪੜ੍ਹਾਈ ਕਰਾਉਣ ਲਈ ਉਰੇ ਹਰਿਆਣਾ 'ਚ, ਦਿੱਲੀ 'ਚ, ਹੋਰ ਇੱਥੇ ਲਿਆਂਦੇ ਤੇ ਬਹੁਤ ਸਾਲਾਂ 'ਚ ਉਹਨਾਂ ਦੇ ਚੰਗੇ ਬੱਚੇ ਪੜ੍ਹੇ ਇੱਥੇ ਆ ਕੇ। ਅੱਜ ਉਹ ਨਾਰਥ ਈਸਟ ਹੈ ਜਿਹੜਾ, ਕਿਉਂਕਿ ਨਹੀਂ ਉੱਥੇ ਚਾਈਨਾ ਰੋਜ਼ ਆਪਣਾ ਪ੍ਰਸਾਰ ਕਰਦਾ ਜਾ ਰਿਹਾ ਸੀ। ਅੱਜ ਉਹ ਨਾਰਥ ਈਸਟ ਹੈ ਜਿਹੜਾ ਸਭ ਤੋਂ ਉੱਥੇ ਬੰਦੇ ਅੱਜ ਫੌਜ 'ਚ ਭਰਤੀ ਮਿਲਟਰੀ 'ਚ ਹੋ ਰਹੇ, ਪੈਰਾਮਿਲਟਰੀ ਫੋਰਸਿਸ 'ਚ ਹੋ ਰਹੇ ਤੇ ਦੇਸ਼ ਦੀ ਗੱਲ ਕਰਦੇ ਆ, ਕਿਉਂਕਿ ਕੋਈ ਪੜ੍ਹਾਈ ਲਿਖਾਈ ਨਹੀਂ ਸੀ, ਕੁਛ ਨਹੀਂ। ਇਹ ਕੰਮ ਜਿਹੜੀ ਇਹ ਸੰਸਥਾ ਇਹ ਕਰਦੀ ਹੈ, ਐਵੇਂ ਨਹੀਂ ਇਹ ਕਹਿ ਦਿੰਦੇ ਸੀ ਸ਼ਾਖਾ ਲੱਗਦੀ ਹੈ ਜੀ, ਉਹ ਤਾਂ ਜੀ ਨੌ, ਤੇ ਮੈਂ ਉਹ ਕੰਮ ਜਿਹੜਾ ਹੈ ਉਹ ਪੂਰਾ ਕਰਤਾ। ਤੇ ਇਸ ਕਰਕੇ ਮੈਂ ਇੱਕ ਦਿਨ ਰਵਾਂ ਜਾਂ ਨਾ ਰਵਾਂ, ਮੈਨੂੰ ਹੁਣ ਕੋਈ ਫਿਕਰ ਨਹੀਂ। ਤੇ ਨਾਲੇ ਇੱਕ ਮੁੱਖ ਮੰਤਰੀ ਹੋਣ ਹੋਣ ਨਾਤੇ ਇਹ ਮੈਸੇਜ ਕੀ ਜਾਊਗਾ ਵੀ ਮੁੱਖ ਮੰਤਰੀ ਹਫਤਾ ਬਾਹਰ ਨਹੀਂ ਨਿਕਲ ਰਿਹਾ ਵੀ, ਤੇ ਫਿਰ ਮੇਰਾ ਇੱਕ ਸਟੇਟ ਦਾ ਮੈਂ ਮੁੱਖ ਮੰਤਰੀ ਕਾਹਦਾ ਹਾਂ, ਤੇ ਇਹ ਨਹੀਂ ਹੋ ਸਕਦਾ। ਨਾਲੇ ਜਿਹੜਾ ਮੈਂ ਕੰਮ ਕਰਨਾ ਸੀ ਉਹ ਕਰ ਲਿਆ। ਤੇ ਇਸ ਇਹ ਇਹ ਸੋਚ ਉਹਨਾਂ ਦੀ ਕਿਉਂ ਹੋਈ ਹੋਈ ਸੀ ਕਿ ਰੋਜ਼ ਭੋਗਾਂ ਤੇ ਜਾ ਕੇ ਦੇਖਣਾ ਵੀ ਕਿਸ ਤਰੀਕੇ ਨਾਲ ਲਹੂ ਲਹਾਨ ਹੋਏ। ਜਦੋਂ ਪੈਂਤੀ ਹਜ਼ਾਰ ਸ਼ਹੀਦ ਹੋ ਗਿਆ ਤੇ ਉਹਨਾਂ ਨੂੰ ਇਹ ਸੀ ਵੀ ਮੈਨੂੰ, ਮੈਂ ਤਾਂ ਹੁਣ ਪਚੱਤਰ ਦਾ ਹੋ ਗਿਆ, ਚਲੇ ਤਾਂ ਵੀ ਕੀ ਹੋਇਆ। ਤੇ ਇਹ ਸੋਚ ਹੋ ਗਈ ਸੀ ਉਹਨਾਂ ਦੇ ਦੇਖ ਦੇਖ, ਜਿਵੇਂ ਬੰਦਾ ਪੱਥਰ ਬਣ ਜਾਂਦਾ ਵੀ ਰੋਜ਼ ਇਹ ਕੀ ਹੋ ਰਿਹਾ, ਜਦੋਂ ਇੱਥੇ ਆਏ ਹੋਣੇ ਕੀ ਬਸ ਉਹ ਹੋਣੀ। ਇਸ ਕਰਕੇ ਉਹ ਪਰ ਜਿਵੇਂ ਕਿਹਾ ਇਹ ਗੱਲ ਵੀ ਅੱਜ ਇਹ ਮੈਂ ਤੁਹਾਡੀ ਗੱਲ ਨਾਲ ਬਹੁਤ ਜ਼ਿਆਦਾ ਸਹਿਮਤ ਹਾਂ ਵੀ ਵਾਤਾਵਰਨ ਬੇਸ਼ੱਕ ਕਿਸ ਤਰੀਕੇ ਦਾ ਵੀ ਬਣਦਾ ਜਾਏ, ਇੱਥੇ ਵੀ ਮੋਗੇ 'ਚ ਵੀ ਜਿਹੜਾ ਹੋਇਆ ਹੈ ਉਹ ਨਵਾਂ ਹੀ, ਸਰੀਨ ਸਾਹਿਬ ਤੇ ਸਾਰੇ ਤਾਂ ਇੰਚਾਰਜ ਰਹੇ ਹੋ ਤੁਸੀਂ, ਦੋ ਸੀਟਾਂ ਹੈ ਜਿਹੜੀਆਂ, ਚਾਹੇ ਉਹ ਫਰੀਦਕੋਟ ਦੀ ਹੋਵੇ ਚਾਹੇ ਖਡੂਰ ਸਾਹਿਬ ਦੀ ਹੋਵੇ, ਪਰ ਕੁਝ ਵੀ ਹੁੰਦਾ ਰਹੇ ਦੁਬਾਰਾ ਹੋ ਰਹੇ ਪੰਜਾਬ 'ਚ ਆਪਸੀ ਭਾਈਚਾਰਾ ਕਿਉਂਕਿ ਇੰਨਾ ਮਜ਼ਬੂਤ ਆ, ਇੱਕ ਪੱਗ ਬੈਠੀ ਹੈ ਹਿੰਦੂ ਸਿੱਖ, ਇਸ ਤਰੀਕੇ ਨਾਲ ਸਭ ਇੱਕ ਬੌਂਡਿੰਗ ਆ, ਇੱਕ ਪਿਆਰ ਆ ਜਿਹੜਾ ਕਿ ਕਦੇ ਪੰਜਾਬ 'ਚ ਉਹ ਖਤਮ ਨਹੀਂ ਹੋ ਸਕਦਾ। ਇਸ ਕਰਕੇ ਪੰਜਾਬ ਨੂੰ ਕੋਈ ਕੋਸ਼ਿਸ਼ਾਂ ਬਹੁਤ ਹੁੰਦੀਆਂ ਹੁੰਦੀਆਂ ਰਹਿਣਗੀਆਂ, ਹਾਂ, ਪਰ ਇਸ ਵੇਲੇ ਇਹ ਜ਼ਰੂਰ ਆ ਪੰਜਾਬ 'ਚ ਬੇਰੋਜ਼ਗਾਰੀ ਜਾਂ ਪੰਜਾਬ 'ਚ ਜਿਹੜਾ ਅਸਲੀ ਜੜ੍ਹ ਆ ਜਿਹੜੀ ਉਹ ਸਭ ਦੇ ਫਿਕਰ ਇਹੀ ਰਹਿੰਦਾ ਹੈ ਆਮ ਵੀ ਪੈਸਾ ਕਿੱਥੋਂ ਆਵੇ। ਉਹਦੇ ਕਰਕੇ ਚਾਹੇ ਉਹ ਡਰੱਗਸ 'ਚ ਪੈ ਰਹੇ ਆ, ਡਰੱਗਸ ਲਈ ਉਹਨਾਂ ਨੂੰ ਪੈਸਾ ਚਾਹੀਦਾ ਹੈ। ਉਦੋਂ ਬਾਅਦ ਫਿਰ ਅੱਜ ਹਰ ਨੂੰ ਹੁਣੀ ਗੱਲ ਹੋ ਰਹੀ ਸੀ ਮੇਰੀ, ਟੈਲੀਫੋਨ ਆ ਕੇ ਵੀ ਕਿਸੇ ਤੋਂ ਇੰਨੀ ਸੁਪਾਰੀ ਦੇ ਦਿਓ, ਇੰਨਾ ਪੈਸਾ ਦੇ ਦਿਓ, ਉਹ ਚੀਜ਼ਾਂ ਬੜੀਆਂ ਇਫੈਕਟ ਕਰ ਰਹੀਆਂ ਹੈ। ਉਹਨਾਂ ਨੂੰ ਵੀ ਬੜੀ ਸਖਤੀ ਨਾਲ ਡੀਲ ਕਰਨਾ ਹੈ। ਤੇ ਕਈ ਐਵੇਂ ਮਾਹੌਲ ਖਰਾਬ ਕਰ ਰਹੇ। ਮੈਂ ਕੋਈ ਜ਼ਿਆਦਾ ਗੱਲ ਨਹੀਂ ਕਰਨੀ ਚਾਹੁੰਦਾ, ਪਰ ਉਹਨੂੰ ਵੀ ਮੈਂ ਅਸੀਂ ਸਾਰੇ ਇਕੱਠੇ ਹੋ ਕੇ ਸਾਰਿਆਂ ਦੀ ਮਦਦ ਨਾਲ ਵੀ ਇੱਥੇ ਹਰ ਜਗ੍ਹਾ ਤੇ ਧਰਨਾ ਨਾ ਲੱਗੇ, ਹਰ ਜਗ੍ਹਾ ਤੇ ਸੜਕਾਂ ਬੰਦ ਨਾ ਹੋਣ, ਟ੍ਰੇਨਾਂ ਬੰਦ ਨਾ ਹੋਣ, ਉਹਨੂੰ ਵੀ ਇੱਕ ਖਤਮ ਕਰਨ ਲਈ ਸੈਂਟਰ ਗਵਰਨਮੈਂਟ ਵੀ ਬਹੁਤ ਚਿੰਤਤ ਆ, ਉਹ ਜਲਦੀ ਤੋਂ ਜਲਦੀ ਜਿਹੜਾ ਕਿਸਾਨਾਂ ਵਾਲੀ ਵੀ ਗੱਲ ਹੈ, ਸ਼ਿਵਰਾਜ ਚੌਹਾਨ ਜੀ ਜਿਹੜੇ ਬੜੇ ਤਜਰਬੇਕਾਰ ਚਾਰ ਵਾਰ ਮੁੱਖ ਮੰਤਰੀ ਰਹੇ ਨੇ ਤੇ ਐਗਰੀਕਲਚਰ ਮਿਨਿਸਟਰ ਪ੍ਰਾਈਮ ਮਿਨਿਸਟਰ ਸਾਹਿਬ ਨੇ ਉਹਨਾਂ ਨੂੰ ਬਣਾਇਆ, ਉਹਦੇ ਵਿੱਚ ਵੀ ਉਹ ਜਲਦੀ ਤੋਂ ਜਲਦੀ ਪਹਿਲ ਕਦਮੀ ਹੋਊਗੀ। ਇਹਨੂੰ ਕਿਸ ਤਰੀਕੇ ਨਾਲ ਸਮਝ ਲਓ, ਜਿਹੜੇ ਕਾਨੂੰਨ, ਮੈਂ ਉਹ ਤੇ ਡਿਬੇਟ ਨਹੀਂ ਕਰਨਾ ਚਾਹੁੰਦਾ। ਸਰਕਾਰਾਂ ਕਦੇ ਵੀ ਕਿਸੇ ਲਈ ਕੋਈ ਮਾੜਾ ਨਹੀਂ ਕਰਨਾ ਚਾਹੁੰਦੀ। ਉਹ ਮੋਦੀ ਸਾਹਿਬ ਵਰਗਾ, ਇੱਕ ਮੋਦੀ ਜੀ ਇੱਕ ਪ੍ਰਧਾਨ ਮੰਤਰੀ ਨੇ ਜਿਹੜੇ ਕਿ ਇਕੱਲੇ ਹਰ ਦੇ ਉਹਨਾਂ ਦੀ ਅਲੱਗ ਜਗ੍ਹਾ ਹੈ, ਹਰ ਦੇ ਪਾਰਟੀ ਤੋਂ ਵੀ ਉੱਤੇ ਉੱਠ ਕੇ, ਹਰ ਚੀਜ਼ ਤੋਂ ਉੱਤੇ ਉੱਠ ਕੇ। ਤੇ ਮੈਂ ਤਾਂ ਦਸ ਸਾਲ ਪੰਦਰਾਂ ਸਾਲ ਮੈਂ ਐਮਪੀ ਰਿਹਾ ਪਹਿਲਾਂ, ਪਰ ਦਸ ਸਾਲ ਮੈਂ ਉਹਨਾਂ ਨੂੰ ਦੇਖਦਾ ਰਿਹਾ ਉੱਥੇ ਉਹਨਾਂ ਦਾ ਕੰਮ ਕਰਦੇ, ਕਾਂਗਰਸ ਦੇ ਵਿੱਚ ਰਹਿ ਕੇ। ਤੇ ਇਹੀ ਸੋਚ ਲੈ ਕੇ ਅਸੀਂ ਗਏ ਆ ਵੀ ਕਿਉਂ ਪੰਜਾਬ ਨੂੰ ਮੌਕਾ ਕਿਉਂ ਨਾ ਮਿਲੇ, ਪੰਜਾਬ ਕਿਉਂ ਪਿੱਛੇ ਰਵੇ ਇਸ ਵੇਲੇ ਜਦ ਸਾਰਾ ਦੇਸ਼ ਕਿਤੇ ਨਾ ਕਿਤੇ ਤਰੱਕੀ ਕਰ ਰਿਹਾ, ਤੇ ਪੰਜਾਬ ਕਿਉਂ ਪਿੱਛੇ ਜਾਵੇ। ਜਿਵੇਂ ਦੱਸਿਆ ਵੀ ਸਾਡੀ ਜਿਹੜੀ ਪਰ ਕੈਪੀਟਾ ਇਨਕਮ ਉਹ ਸਭ ਤੋਂ ਘੱਟ ਰਹੇ।